Punjabi ਗਾਇਕਾਂ ਦੇ ਉੱਪਰ ਜੁੱਤੀਆਂ ਜਾਂ ਫਿਰ ਹੋਰ ਚੀਜ਼ਾਂ ਮਾਰਨ ਦਾ ਅਕਸਰ ਸਿਲਸਿਲਾ ਚੱਲਦਾ ਰਹਿੰਦਾ ਹੈ ਤੇ ਕਈ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਹਨ। ਇੱਕ ਵਾਰੀ ਫੇਰ ਇੱਕ ਸ਼ੋਅ ਦੇ ਦੌਰਾਨ ਦੁਨੀਆ ਦੇ ਪ੍ਰਸਿੱਧ ਗਾਇਕ karan aujla ਉੱਪਰ ਸੁਣਨ ਵਾਲੇ ਸਰੋਤਿਆਂ ਦੇ ਵਿੱਚੋਂ ਕਿਸੇ ਨੇ ਬੂਟ ਵਗਾ ਕੇ ਮਾਰਿਆ। ਹਾਲਾਂਕਿ ਬੂਟ karan aujla ਨੇ ਚੱਕਿਆ, ਲੇਕਿਨ ਉਸ ਤੋਂ ਬਾਅਦ ਉਸਨੇ ਪਰਾਂ ਸੁੱਟ ਦਿੱਤਾ, ਲੇਕਿਨ ਉਹ ਗੀਤ ਨੂੰ ਗਾਉਂਦਾ ਰਿਹਾ। ਲੇਕਿਨ ਬਾਅਦ ਦੇ ਵਿੱਚ ਜਿਵੇਂ ਹੀ ਗੀਤ ਖਤਮ ਹੋਇਆ ਤਾਂ karan aujla ਨੇ ਉਸ ਨੂੰ, ਉਸ ਸਰੋਤੇ ਨੂੰ ਜਿਸ ਨੇ ਬੂਟ ਮਾਰਿਆ ਸੀ, ਉਸ ਨੂੰ ਗਾਲਾਂ ਕੱਢੀਆਂ ਤੇ ਉਸ ਦੀ ਨਿੰਦਿਆ ਵੀ ਕੀਤੀ। ਹਾਲਾਂਕਿ ਇਸ ਘਟਨਾ ਤੋਂ ਬਾਅਦ ਪੂਰੇ ਜਿਹੜਾ ਕਿ ਇੰਡਸਟਰੀ ਹੈ ਉੱਥੇ ਇਹ ਨਿੰਦਿਆ ਕੀਤੀ ਜਾ ਰਹੀ ਹੈ ਕਿ ਇਸ ਤਰ੍ਹਾਂ ਦੀ ਘਟਨਾ ਨਹੀਂ ਸੀ ਹੋਣੀ ਚਾਹੀਦੀ, ਪਰ ਇਸ ਤਰ੍ਹਾਂ ਦੀਆਂ ਘਟਨਾਵਾਂ ਅਕਸਰ ਉਹ ਲੋਕ ਕਰਦੇ ਨੇ ਜਿਹੜੇ ਸ਼ੋਅ ਤਾਂ ਵੇਖਣ ਆਉਂਦੇ ਨੇ, ਪਰ ਉਹ ਕਿਸੇ ਨਾ ਕਿਸੇ ਦੇ ਕਹਿਣ ਤੇ ਇਸ ਤਰ੍ਹਾਂ ਦੀਆਂ ਮਾੜੀਆਂ ਹਰਕਤਾਂ ਨੂੰ, ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਸ਼ੋਅ ਦੌਰਾਨ ਤੁਸੀਂ ਸਾਫ਼ ਵੇਖ ਸਕਦੇ ਹੋ karan aujla ਨੂੰ, ਜਿਹੜਾ ਕਿ ਦੁਨੀਆ ਦਾ ਪ੍ਰਸਿੱਧ ਰਾਈਟਰ ਤੇ ਗਾਇਕ ਹੈ, ਇੱਕ ਸ਼ੋਅ ਦੇ ਦੌਰਾਨ ਉਹ ਆਪਣੀ ਪਰਫਾਰਮੈਂਸ ਦੇ ਰਿਹਾ ਸੀ ਤਾਂ ਕਿਸੇ ਸ਼ਖਸ ਨੇ ਭੀੜ ਦੇ ਵਿੱਚੋਂ, ਜਿਹੜਾ ਕਿ ਬਿਲਕੁਲ ਅੱਗੇ ਹੀ ਜਿਹਨੂੰ ਕਹਿ ਸਕਦੇ ਆ ਉਹ ਸ਼ੋਅ ਨੂੰ, ਉਸ ਗੀਤ ਨੂੰ ਉਹ ਸੁਣ ਰਿਹਾ ਸੀ, ਤਾਂ ਉਸਨੇ ਬੂਟ ਵਗਾ ਕੇ karan aujla ਦੇ ਮੂੰਹ ਤੇ ਮਾਰਿਆ। ਲੇਕਿਨ ਉਸ ਤੋਂ ਬਾਅਦ karan aujla ਨੇ ਆਪਣੇ ਉਸ ਨੌਨਸੈਂਸ ਪ੍ਰਸ਼ੰਸਕ ਦੀ ਰੇਲ ਬਣਾ ਦਿੱਤੀ। ਹੁਣ ਤੱਕ ਦੀ ਇਹ ਖਬਰ ਜਿਹੜੀ ਹੈ ਤੁਹਾਡੇ ਤੱਕ ਸਾਂਝੀ ਕਰ ਰਿਹਾ ਕਿ ਚੱਲਦੇ ਸ਼ੋਅ ਦੇ ਵਿੱਚ karan aujla ਨੂੰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਉਹ ਸ਼ਖਸ ਕੌਣ ਸੀ ਇਸ ਗੱਲ ਦਾ ਖੁਲਾਸਾ ਹਾਲੇ ਤੱਕ ਨਹੀਂ ਹੋਇਆ। ਉਸ ਦਾ ਮਨਸੂਬਾ ਕੀ ਸੀ, ਉਸਨੇ ਬੂਟ ਕਿਉਂ karan aujla ਦੇ ਮੂੰਹ ਤੇ ਵਗਾ ਕੇ ਮਾਰਿਆ? karan aujla ਨੇ ਹਾਲਾਂਕਿ ਉਸ ਨੂੰ ਬਹੁਤ ਗਾਲਾਂ ਕੱਢੀਆਂ, ਉਹਦੀ ਚੰਗੀ ਰੇਲ ਬਣਾਈ, ਲੇਕਿਨ ਇਸ ਤਰ੍ਹਾਂ ਦੀਆਂ ਘਟਨਾਵਾਂ ਕਿਤੇ ਨਾ ਕਿਤੇ ਡਰ ਤੇ ਸਹਿਮ ਦਾ ਮਾਹੌਲ ਪੈਦਾ ਕਰਦੀਆਂ ਨੇ। ਜੇ ਅੱਜ ਉਹ ਬੂਟ ਮਾਰ ਸਕਦਾ, ਕੱਲ੍ਹ ਨੂੰ ਕੋਈ ਹੋਰ ਚੀਜ਼ ਵੀ karan aujla ਤੇ ਵਗਾ ਕੇ ਮਾਰ ਸਕਦਾ। ਲੇਕਿਨ ਉਸ ਸ਼ਖਸ ਦਾ ਇਰਾਦਾ ਕੀ ਸੀ, ਉਹ ਕਿਉਂ ਉਸਨੇ ਬੂਟ ਵਗਾ ਕੇ ਮਾਰਿਆ ਇੱਕ ਨਾਮਵਰ ਗਾਇਕ ਦੇ, ਇਸ ਦੇ ਖੁਲਾਸੇ ਆਉਣ ਵਾਲੇ ਸਮੇਂ ਵਿੱਚ ਹੋ ਸਕਦੇ ਨੇ ਕਿ ਉਸ ਦਾ ਇਰਾਦਾ ਜਿਹੜਾ। Punjabi ਗਾਇਕਾਂ ਦੇ ਉੱਪਰ ਜੁੱਤੀਆਂ ਜਾਂ ਫਿਰ ਹੋਰ ਚੀਜ਼ਾਂ ਮਾਰਨ ਦਾ ਅਕਸਰ ਸਿਲਸਿਲਾ ਚੱਲਦਾ ਰਹਿੰਦਾ ਹੈ ਤੇ ਕਈ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਹਨ। ਇੱਕ ਵਾਰੀ ਫੇਰ ਇੱਕ ਸ਼ੋਅ ਦੇ ਦੌਰਾਨ ਦੁਨੀਆ ਦੇ ਪ੍ਰਸਿੱਧ ਗਾਇਕ karan aujla ਉੱਪਰ ਸੁਣਨ ਵਾਲੇ ਸਰੋਤਿਆਂ ਦੇ ਵਿੱਚੋਂ ਕਿਸੇ ਨੇ ਬੂਟ ਵਗਾ ਕੇ ਮਾਰਿਆ। ਹਾਲਾਂਕਿ ਬੂਟ karan aujla ਨੇ ਚੱਕਿਆ, ਲੇਕਿਨ ਉਸ ਤੋਂ ਬਾਅਦ ਉਸਨੇ ਪਰਾਂ ਸੁੱਟ ਦਿੱਤਾ, ਲੇਕਿਨ ਉਹ ਗੀਤ ਨੂੰ ਗਾਉਂਦਾ ਰਿਹਾ। ਲੇਕਿਨ ਬਾਅਦ ਦੇ ਵਿੱਚ ਜਿਵੇਂ ਹੀ ਗੀਤ ਖਤਮ ਹੋਇਆ ਤਾਂ karan aujla ਨੇ ਉਸ ਨੂੰ, ਉਸ ਸਰੋਤੇ ਨੂੰ ਜਿਸ ਨੇ ਬੂਟ ਮਾਰਿਆ ਸੀ, ਉਸ ਨੂੰ ਗਾਲਾਂ ਕੱਢੀਆਂ ਤੇ ਉਸ ਦੀ ਨਿੰਦਿਆ ਵੀ ਕੀਤੀ। ਹਾਲਾਂਕਿ ਇਸ ਘਟਨਾ ਤੋਂ ਬਾਅਦ ਪੂਰੇ ਜਿਹੜਾ ਕਿ ਇੰਡਸਟਰੀ ਹੈ ਉੱਥੇ ਇਹ ਨਿੰਦਿਆ ਕੀਤੀ ਜਾ ਰਹੀ ਹੈ ਕਿ ਇਸ ਤਰ੍ਹਾਂ ਦੀ ਘਟਨਾ ਨਹੀਂ ਸੀ ਹੋਣੀ ਚਾਹੀਦੀ, ਪਰ ਇਸ ਤਰ੍ਹਾਂ ਦੀਆਂ ਘਟਨਾਵਾਂ ਅਕਸਰ ਉਹ ਲੋਕ ਕਰਦੇ ਨੇ ਜਿਹੜੇ ਸ਼ੋਅ ਤਾਂ ਵੇਖਣ ਆਉਂਦੇ ਨੇ, ਪਰ ਉਹ ਕਿਸੇ ਨਾ ਕਿਸੇ ਦੇ ਕਹਿਣ ਤੇ ਇਸ ਤਰ੍ਹਾਂ ਦੀਆਂ ਮਾੜੀਆਂ ਹਰਕਤਾਂ ਨੂੰ, ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਸ਼ੋਅ ਦੌਰਾਨ ਤੁਸੀਂ ਸਾਫ਼ ਵੇਖ ਸਕਦੇ ਹੋ karan aujla ਨੂੰ, ਜਿਹੜਾ ਕਿ ਦੁਨੀਆ ਦਾ ਪ੍ਰਸਿੱਧ ਰਾਈਟਰ ਤੇ ਗਾਇਕ ਹੈ, ਇੱਕ ਸ਼ੋਅ ਦੇ ਦੌਰਾਨ ਉਹ ਆਪਣੀ ਪਰਫਾਰਮੈਂਸ ਦੇ ਰਿਹਾ ਸੀ ਤਾਂ ਕਿਸੇ ਸ਼ਖਸ ਨੇ ਭੀੜ ਦੇ ਵਿੱਚੋਂ, ਜਿਹੜਾ ਕਿ ਬਿਲਕੁਲ ਅੱਗੇ ਹੀ ਜਿਹਨੂੰ ਕਹਿ ਸਕਦੇ ਆ ਉਹ ਸ਼ੋਅ ਨੂੰ, ਉਸ ਗੀਤ ਨੂੰ ਉਹ ਸੁਣ ਰਿਹਾ ਸੀ, ਤਾਂ ਉਸਨੇ ਬੂਟ ਵਗਾ ਕੇ karan aujla ਦੇ ਮੂੰਹ ਤੇ ਮਾਰਿਆ। ਲੇਕਿਨ ਉਸ ਤੋਂ ਬਾਅਦ karan aujla ਨੇ ਆਪਣੇ ਉਸ ਨੌਨਸੈਂਸ ਪ੍ਰਸ਼ੰਸਕ ਦੀ ਰੇਲ ਬਣਾ ਦਿੱਤੀ। ਹੁਣ ਤੱਕ ਦੀ ਇਹ ਖਬਰ ਜਿਹੜੀ ਹੈ ਤੁਹਾਡੇ ਤੱਕ ਸਾਂਝੀ ਕਰ ਰਿਹਾ ਕਿ ਚੱਲਦੇ ਸ਼ੋਅ ਦੇ ਵਿੱਚ karan aujla ਨੂੰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਉਹ ਸ਼ਖਸ ਕੌਣ ਸੀ ਇਸ ਗੱਲ ਦਾ ਖੁਲਾਸਾ ਹਾਲੇ ਤੱਕ ਨਹੀਂ ਹੋਇਆ। ਉਸ ਦਾ ਮਨਸੂਬਾ ਕੀ ਸੀ, ਉਸਨੇ ਬੂਟ ਕਿਉਂ karan aujla ਦੇ ਮੂੰਹ ਤੇ ਵਗਾ ਕੇ ਮਾਰਿਆ? karan aujla ਨੇ ਹਾਲਾਂਕਿ ਉਸ ਨੂੰ ਬਹੁਤ ਗਾਲਾਂ ਕੱਢੀਆਂ, ਉਹਦੀ ਚੰਗੀ ਰੇਲ ਬਣਾਈ, ਲੇਕਿਨ ਇਸ ਤਰ੍ਹਾਂ ਦੀਆਂ ਘਟਨਾਵਾਂ ਕਿਤੇ ਨਾ ਕਿਤੇ ਡਰ ਤੇ ਸਹਿਮ ਦਾ ਮਾਹੌਲ ਪੈਦਾ ਕਰਦੀਆਂ ਨੇ। ਜੇ ਅੱਜ ਉਹ ਬੂਟ ਮਾਰ ਸਕਦਾ, ਕੱਲ੍ਹ ਨੂੰ ਕੋਈ ਹੋਰ ਚੀਜ਼ ਵੀ karan aujla ਤੇ ਵਗਾ ਕੇ ਮਾਰ ਸਕਦਾ। ਲੇਕਿਨ ਉਸ ਸ਼ਖਸ ਦਾ ਇਰਾਦਾ ਕੀ ਸੀ, ਉਹ ਕਿਉਂ ਉਸਨੇ ਬੂਟ ਵਗਾ ਕੇ ਮਾਰਿਆ ਇੱਕ ਨਾਮਵਰ ਗਾਇਕ ਦੇ, ਇਸ ਦੇ ਖੁਲਾਸੇ ਆਉਣ ਵਾਲੇ ਸਮੇਂ ਵਿੱਚ ਹੋ ਸਕਦੇ ਨੇ ਕਿ ਉਸ ਦਾ ਇਰਾਦਾ ਜਿਹੜਾ ਸੀ ਉਹ ਕੀ ਸੀ।